ਦੇਖੋ ਜੀ, ਢਾਈ ਸੌ ਦਾ ਸੂਟ ਹੈ ਤੇ ਨਾਲ ਦੁਪੱਟਾ ਵੀ ਦੇ ਰਹੇ ਆ। ਚਾਹੇ ਟਾਈਗਰ ਪ੍ਰਿੰਟ ਲੈ ਜਾਓ, ਚਾਹੇ ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ। ਪੰਜ ਸੌ ਦੇ ਦੋ ਕਰਤੇ ਤੇ ਇੱਕ ਹਜ਼ਾਰ ਰੁਪਏ ਦੇ ਚਾਰ ਕਰਤੇ ਆ। ਬਾਜ਼ਾਰ ਦੇ ਵਿੱਚ ਅੱਠ ਸੌ ਰੁਪਏ ਦਾ ਇੱਕ ਸੂਟ, ਪਰ ਸਾਡੇ ਕੋਲ ਆ ਜਾਓ, ਪੰਜ ਸੌ ਰੁਪਏ ਦੇ ਵਿੱਚ ਦੇ ਦਿਆਂਗੇ।
ਬਾਜ਼ਾਰ 'ਚ ਰੇਟ ਬਾਰਾਂ ਸੌ ਤੇਰਾਂ ਸੌ ਤੋਂ ਘੱਟ ਨਹੀਂ, ਸਾਡਾ ਰੇਟ ਹੈ ਸਾਢੇ ਛੇ ਸੌ।
ਹੂੰ ਬਾਜ਼ਾਰ ਦੇ ਵਿੱਚ ਸੂਟ ਦੀ ਕੀਮਤ ਹੈਗੀ ਪੰਦਰਾਂ ਸੌ ਰੁਪਈਆ, ਦੁਪੱਟਾ ਨਾਲ ਡਿਜ਼ਾਈਨਰ ਆ। ਅਸੀਂ ਦਵਾਂਗੇ ਪੰਦਰਾਂ ਸੌ ਦੇ ਦੋ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ ਲੈ ਜਾਓ।
ਗਲਾ ਕਿੰਨਾ ਪਿਆਰਾ ਬਣਿਆ, ਚਾਹੇ ਪਾਰਟੀ ਵੇਅਰ ਪਾਓ ਚਾਹੇ ਆਮ ਪਾਓ, ਵਿਆਹ ਸ਼ਾਦੀ ਤੇ ਸੂਟ ਪਾ ਕੇ ਚਲੇ ਜਾਓ।
ਹੂੰ
ਲਓ ਜੀ, ਰੇਟ ਕੀ ਹੈ? ਸਾਢੇ ਅੱਠ ਸੌ।
ਵਾਈਟ ਸੂਟ ਜਿਨ੍ਹਾਂ ਨੇ ਪਸੰਦ ਹੈਗੀ ਆ, ਉਹਨਾਂ ਦੇ ਲਈ ਤਾਂ ਇਹ ਟੌਪ ਦੀਆਂ ਚੀਜ਼ਾਂ। ਕੀਮਤ ਕਿੰਨੀ ਆ? ਕੋਈ ਪੱਚੀ ਸੌ, ਕੋਈ ਦੋ ਹਜ਼ਾਰ ਨਹੀਂ, ਤੁਹਾਨੂੰ ਸਿਰਫ ਅਸੀਂ ਇੱਕ ਹਜ਼ਾਰ ਰੁਪਏ ਦੇ ਵਿੱਚ।
ਆਹ ਚੱਕੋ ਜੀ ਫੋਟੋ ਵਾਲਾ ਸੂਟ। ਦੇਖੋ ਮਾਰਕੀਟ ਦੇ ਵਿੱਚ ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਮੂੰਹੋਂ ਮੰਗਾ ਰੇਟ ਹੈ, ਪਰ ਆ ਦੁਪੱਟਾ ਇੰਨਾ ਸੋਹਣਾ ਲਾ ਕੇ। ਆਹ ਚੱਕੋ ਮਸਲੀਨ ਕਾਟਨ ਦਾ ਸੂਟ, ਸਾਢੇ ਸਤਾਰਾਂ ਸੌ ਰੁਪਏ ਦਾ ਚੈਲੰਜ ਵਾਲਾ ਰੇਟ ਹੈ।
ਹੁੰਦਾ ਕੁੜੀਆਂ ਦਾ ਫੇਵਰਟ ਕਲਰ ਆ ਬਲੈਕ ਸੂਟ ਦੇ ਉੱਤੇ ਬਹੁਤ ਸੋਹਣਾ ਕੰਮ ਆ, ਬਾਹਾਂ ਤੇ ਕੰਮ ਆ, ਘੇਰੇ ਤੇ ਦੇਖੋ, ਦੁਪੱਟਾ ਦੇਖੋ। ਇਹ ਵੀ ਤੁਹਾਨੂੰ ਅਸੀਂ ਫ੍ਰੀ ਦੇ ਭਾਈ ਦੇ ਦੇਣਾ। ਮਾਡਲ ਵਾਲਾ ਪੀਸ ਆ ਜੀ, ਆ ਦੇਖੋ ਹਨਾ। ਇਦਾਂ ਦੀਆਂ ਚੀਜ਼ਾਂ ਲਈ ਤੁਸੀਂ ਤਰਸਦੇ ਹੋ ਵੀ ਭਾਈ ਕਿੱਥੋਂ ਮਿਲਣਗੀਆਂ। ਆ ਵੀ ਕੋਈ ਪੰਜ ਹਜ਼ਾਰ ਨਹੀਂ ਲੈਣਾ, ਅਸੀਂ ਪੱਚੀ ਸੌ ਰੁਪਏ ਦੇ ਵਿੱਚ ਆ ਵੀ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਆਹ ਹੇਠ ਵਾਲਾ ਸੂਟ ਵੀ ਦੇਖੋ, ਮਤਲਬ ਡਿਜ਼ਾਈਨ ਬਹੁਤ ਸੋਹਣੇ ਆ, ਰੰਗ ਬਹੁਤ ਸੋਹਣੇ ਆ। ਜਿਹੜੇ ਬਾਜ਼ਾਰ ਦੇ ਵਿੱਚ ਅੱਠ ਹਜ਼ਾਰ ਰੁਪਈਆ ਮੰਗਦਾ, ਕੋਈ ਪਚਾਸੀ ਸੌ ਰੁਪਈਆ ਮੰਗਦਾ, ਸਾਡੇ ਕੋਲ ਆ ਜਾਓ। ਹੈਵੀ ਸੂਟ, ਵਧੀਆ ਦੁਪੱਟੇ, ਡਿਜ਼ਾਈਨਰ ਤੁਹਾਨੂੰ ਤਿੰਨ ਤਿੰਨ ਹਜ਼ਾਰ, ਟੌਪ ਦੀ ਕੁਆਲਿਟੀ ਕੰਮ ਕੀਤਾ। ਕੱਲਾ ਕੱਲਾ ਤੁਸੀਂ ਇਹਦੇ ਤੋਂ ਚੈੱਕ ਕਰ ਲਓ, ਹਰ ਇੱਕ ਚੀਜ਼ ਦਾ ਤੁਹਾਡਾ ਫਾਇਦਾ। ਇਹ ਰੇਟ ਕਿੰਨਾ? ਸਿਰਫ ਤੇ ਸਿਰਫ ਤੁਹਾਨੂੰ ਪੈਂਤੀ ਅਠੱਤੀ ਸੌ, ਚਾਰ ਹਜ਼ਾਰ
ਆ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਜਿਹੜੀ ਅਨਾਰਕਲੀ ਦੇਖ ਰਹੇ ਹੋ ਭਾਜੀ, ਇਹ ਕਿੰਨੇ ਦੀ ਹੋਊਗੀ? ਮਾਰਕੀਟ ਵਿੱਚ ਦਸ ਤੋਂ ਪੰਦਰਾਂ ਹਜ਼ਾਰ ਦੀ ਹੈ, ਪਰ ਅਸੀਂ ਦੇਣੀ ਹੈ ਪੰਤਾਲੀ ਸੌ ਰੁਪਏ ਦੀ ਕਰੇਬ ਤੇ।
ਹੈ ਨਾ। ਇਹ ਕੋਈ ਪੰਦਰਾਂ ਹਜ਼ਾਰ ਅਠਾਰਾਂ ਹਜ਼ਾਰ ਨਹੀਂ। ਆ ਰੇਟ ਦੇਖੋ, ਲਿਖ ਕੇ ਲਾਤਾ ਬਵੰਜਾ ਸੌ ਪੰਜਾਹ ਰੁਪਏ ਦੇ। ਸੋ ਲਓ ਜੀ, ਕਹਿੰਦੇ ਦੁਬਈ ਦੇ ਵਿੱਚ ਮੀਂਹ ਦਾ ਹੜ੍ਹ ਆ ਗਿਆ, ਪਰ ਦੂਜੇ ਪਾਸੇ ਕਾਦੀਆਂ 'ਚ ਸੂਟਾਂ ਦਾ ਹੜ੍ਹ ਆ ਗਿਆ। ਕਹਿੰਦੇ ਸੂਟ ਵੀ ਸੋਹਣੇ ਸੋਹਣੇ ਆ ਗਏ ਤੇ ਸੂਟਾਂ ਦੇ ਰੇਟ ਵੀ ਇੰਨੇ ਘੱਟ ਆ, ਲੋਕ ਭੱਜੇ ਭੱਜੇ ਆ ਰਹੇ ਆ। ਇੱਕੋ ਜੀ ਢਾਈ ਸੌ ਦਾ ਸੂਟ ਆ ਤੇ ਨਾਲ ਦੁਪੱਟਾ ਵੀ ਦੇ ਰਹੇ ਆ। ਚਾਹੇ ਟਾਈਗਰ ਪ੍ਰਿੰਟ ਲੈ ਜਾਓ, ਚਾਹੇ ਜਿੱਦਾਂ ਦਾ ਮਰਜ਼ੀ ਰੰਗ ਲੈ ਜਾਓ। ਪੰਜ ਸੌ ਦੇ ਦੋ ਕਰਤੇ ਤੇ ਇੱਕ ਹਜ਼ਾਰ ਰੁਪਏ ਦੇ ਚਾਰ ਕਰਤੇ ਆ। ਨਵਾਂ ਕੰਮ ਸ਼ੁਰੂ ਕਰਨਾ, ਰੀਸੇਲਰੋ, ਦੁਕਾਨਦਾਰੋ, ਸਾਰੇ ਦਾ ਫਾਇਦਾ। ਬਾਜ਼ਾਰ ਦੇ ਵਿੱਚ ਅੱਠ ਸੌ ਰੁਪਏ ਦਾ ਇੱਕ ਸੂਟ, ਪਰ ਸਾਡੇ ਕੋਲ ਆ ਜਾਓ, ਪੰਜ ਸੌ ਰੁਪਏ ਦੇ ਵਿੱਚ ਦੇ ਦਿਆਂਗੇ।
ਬਾਜ਼ਾਰ 'ਚ ਰੇਟ ਬਾਰਾਂ ਸੌ ਤੇਰਾਂ ਸੌ ਤੋਂ ਘੱਟ ਨਹੀਂ, ਸਾਡਾ ਰੇਟ ਹੈ ਸਾਢੇ ਛੇ ਸੌ।
ਹੂੰ ਦੇਖੋ, ਬਾਜ਼ਾਰ ਦੇ ਵਿੱਚ ਸੂਟ ਦੀ ਕੀਮਤ ਹੈਗੀ ਪੰਦਰਾਂ ਸੌ ਰੁਪਈਆ, ਦੁਪੱਟਾ ਨਾਲ ਡਿਜ਼ਾਈਨਰ ਆ। ਅਸੀਂ ਦਵਾਂਗੇ ਪੰਦਰਾਂ ਸੌ ਦੇ ਦੋ, ਮਤਲਬ ਸਾਢੇ ਸੱਤ ਸੌ ਰੁਪਏ ਦਾ ਸੂਟ ਲੈ ਜਾਓ।
ਗਲਾ ਕਿੰਨਾ ਪਿਆਰਾ ਬਣਿਆ, ਚਾਹੇ ਪਾਰਟੀ ਵੇਅਰ ਪਾਓ ਚਾਹੇ ਆਮ ਪਾਓ, ਵਿਆਹ ਸ਼ਾਦੀ ਤੇ ਸੂਟ ਪਾ ਕੇ ਚਲੇ ਜਾਓ।
ਹੂੰ
ਲਓ ਜੀ, ਰੇਟ ਕੀ ਹੈ? ਸਾਢੇ ਅੱਠ ਸੌ।
ਦੇਖੋ, ਕੋਈ ਇੱਥੇ ਆ ਦੋ ਹਜ਼ਾਰ ਦਾ ਜਾਣਾ, ਕੋਈ ਅਠਾਰਾਂ ਸੌ ਜਾਣਾ। ਆ ਵੀ ਤੁਹਾਨੂੰ ਅਸੀਂ ਅੱਠ ਸੌ ਪੰਜਾਹ ਰੁਪਏ ਦੇਣਾ। ਇੱਥੇ ਜੇ ਹਜ਼ਾਰ ਰੁਪਏ ਦਾ ਸੂਟ ਹੋਣਾ, ਤੁਹਾਨੂੰ ਇੱਕ ਹਜ਼ਾਰ ਪੰਜਾਹ ਰੁਪਏ ਦੇ ਵਿੱਚ ਇਹ ਸੂਟ ਦੇ ਦਿੰਦੇ ਹੈਗੇ ਆ।
ਬਿਲਕੁਲ ਜੀ।
ਦਸ ਦਸ ਰੁਪਏ, ਵੀਹ ਵੀਹ ਰੁਪਏ, ਪੰਜਾਹ ਪੰਜਾਹ ਰੁਪਏ ਦੇ ਮਾਰਜਨ ਦੇ ਸੂਟ ਵੇਚਦੇ ਆ। ਵਾਈਟ ਸੂਟ ਜਿਨ੍ਹਾਂ ਨੇ ਪਸੰਦ ਹੈਗੀ ਆ, ਉਹਨਾਂ ਦੇ ਲਈ ਤਾਂ ਇਹ ਟੌਪ ਦੀਆਂ ਚੀਜ਼ਾਂ। ਕੀਮਤ ਕਿੰਨੀ ਆ? ਕੋਈ ਪੱਚੀ ਸੌ, ਕੋਈ ਦੋ ਹਜ਼ਾਰ ਨਹੀਂ, ਤੁਹਾਨੂੰ ਸਿਰਫ ਅਸੀਂ ਇੱਕ ਹਜ਼ਾਰ ਰੁਪਏ ਦੇ ਵਿੱਚ ਵਾਈਟ ਸੂਟ ਦੇ ਦਾਂਗੇ।
ਆਹ ਚੱਕੋ ਜੀ ਫੋਟੋ ਵਾਲਾ ਸੂਟ। ਦੇਖੋ ਮਾਰਕੀਟ ਦੇ ਵਿੱਚ ਪੈਂਤੀ ਸੌ, ਚਾਰ ਹਜ਼ਾਰ, ਪੰਜ ਹਜ਼ਾਰ ਮੂੰਹੋਂ ਮੰਗਾ ਰੇਟ ਹੈ, ਪਰ ਆ ਦੁਪੱਟਾ ਇੰਨਾ ਸੋਹਣਾ ਲਾ ਕੇ। ਆਹ ਚੱਕੋ ਮਸਲੀਨ ਕਾਟਨ ਦਾ ਸੂਟ, ਸਾਢੇ ਸਤਾਰਾਂ ਸੌ ਰੁਪਏ ਦਾ ਚੈਲੰਜ ਵਾਲਾ ਰੇਟ ਹੈ ਸਾਡਾ।
ਆਹ ਦੇਖ ਲਓ ਜੀ, ਫੋਟੋਆਂ ਵਾਲੇ ਸੂਟ, ਬੁਟੀਕਾਂ ਵਾਲੇ ਸੂਟ, ਕੋਈ ਇਹਨੂੰ ਪਾਕਿਸਤਾਨੀ, ਕੋਈ ਇਹਨੂੰ ਅਫਗਾਨੀ, ਇਹ ਫਿਲਮਾਂ ਦੇ ਵਿੱਚ ਪਾਈਆਂ ਹੁੰਦੀਆਂ, ਮਾਡਲਾਂ ਵਾਲੇ ਇਦਾਂ ਦੇ ਸੂਟ ਪਾਏ ਹੁੰਦੇ ਆ। ਕੋਈ ਇਹਦਾ ਪੈਂਤੀ ਸੌ ਮੰਗਦਾ, ਕੋਈ ਇਹਦਾ ਅਠੱਤੀ ਸੌ ਮੰਗਦਾ, ਸਤਾਰਾਂ ਸੌ ਪੰਜਾਹ ਰੁਪਏ ਦੇ ਵਿੱਚ ਸੂਟ ਦੇਣਾ। ਦੁਪੱਟਾ ਦੇਖੋ ਕਿੰਨਾ ਸੋਹਣਾ, ਕੁੜੀਆਂ ਦਾ ਫੇਵਰਟ ਕਲਰ ਆ। ਬਲੈਕ ਸੂਟ ਦੇ ਉੱਤੇ ਬਹੁਤ ਸੋਹਣਾ ਕੰਮ ਆ, ਬਾਹਾਂ ਤੇ ਕੰਮ ਆ, ਘੇਰੇ ਤੇ ਦੇਖੋ, ਦੁਪੱਟਾ ਦੇਖੋ। ਇਹ ਵੀ ਤੁਹਾਨੂੰ ਅਸੀਂ ਫ੍ਰੀ ਦੇ ਭਾਈ ਦੇ ਦੇਣਾ, ਮਤਲਬ ਪੰਦਰਾਂ ਸੋਲਾਂ ਸੌ ਰੁਪਏ ਦੇ ਵਿੱਚ ਇਦਾਂ ਦੇ ਸੂਟ ਅਸੀਂ ਤੁਹਾਨੂੰ ਦੇ ਦੇਣੇ ਹੈਗੇ ਆ।
ਆਹ ਚੱਕੋ ਜੀ, ਬਾਟਮ ਵਰਕ ਆ ਗਿਆ ਭਾਜੀ, ਬਾਟਮ ਵਰਕ ਹੋਇਆ ਵਾ, ਗਲਾ ਕਿੰਨਾ ਸੋਹਣਾ ਬਣਿਆ, ਘੇਰਾ ਕਿੰਨਾ ਪਿਆਰਾ, ਫੋਟੋ ਵਾਲਾ ਪੀਸ ਹੈ, ਯੈਲੋ ਕਲਰ ਦੇ ਨਾਲ ਫਰੋਜੀ ਕੰਟਰਾਸਟ ਕਿੰਨਾ ਪਿਆਰਾ ਵਾ।
ਤੇ ਰੇਟ ਕਿੰਨਾ ਆ? ਬਾਰਾਂ ਸੌ ਪਝੱਤਰ ਸਿਰਫ। ਗਲੇ ਤੇ ਕੰਮ ਹੈਗਾ ਆ, ਹੇਠਾਂ ਕੰਮ ਆ, ਪਹੁੰਚਿਆਂ ਦੇ ਕੰਮ ਆ, ਦੁਪੱਟਾ ਨਾਲ ਆ। ਰੇਟ ਕਿੰਨਾ? ਇੱਕ ਹਜ਼ਾਰ ਰੁਪਇਆ। ਤੁਸੀਂ ਹੈਰਾਨ ਜ਼ਰੂਰ ਹੁੰਦੇ ਹੋਣੇ ਆ, ਪਰ ਰੇਟ ਪੜ੍ਹ ਲਓ। ਮਾਡਲ ਵਾਲਾ ਪੀਸ ਆ ਜੀ, ਆ ਦੇਖੋ ਹਨਾ। ਇਦਾਂ ਦੀਆਂ ਚੀਜ਼ਾਂ ਲਈ ਤੁਸੀਂ ਤਰਸਦੇ ਹੋ ਵੀ ਭਾਈ ਕਿੱਥੋਂ ਮਿਲਣਗੀਆਂ, ਤੁਹਾਡੇ ਲਈ ਇੱਥੇ ਬਾਕਮਾਲ ਚੀਜ਼ਾਂ ਅਸੀਂ ਤਿਆਰ ਕਰਤੀਆਂ।
ਡਿਜ਼ਾਈਨ ਦੇਖ ਲਓ, ਮਾਰਕੀਟ ਨਾਲੋਂ ਹਟ ਕੇ ਰੇਟਾਂ ਦੇ ਵਿੱਚ ਕੰਪੈਰੀਜ਼ਨ ਕਰਕੇ ਦੇਖ ਲਓ। ਆਪਦੀਆਂ ਨੇੜੇ ਦੀਆਂ ਦੁਕਾਨਾਂ ਤੇ ਤੁਸੀਂ ਸੂਟ ਲੈਨੇ ਹੋ, ਇੱਕ ਵਾਰੀ ਕਾਦੀਆਂ ਆ ਜਾਓ।
ਆ ਵੀ ਕੋਈ ਪੰਜ ਹਜ਼ਾਰ ਨਹੀਂ ਲੈਣਾ, ਅਸੀਂ ਪੱਚੀ ਸੌ ਰੁਪਏ ਦੇ ਵਿੱਚ ਆ ਵੀ ਸੂਟ ਤੁਹਾਨੂੰ ਅਸੀਂ ਦੇ ਦੇਣਾ ਹੈਗਾ। ਆਹ ਹੇਠਾਂ ਵਾਲਾ ਸੂਟ ਵੀ ਦੇਖੋ, ਮਤਲਬ ਡਿਜ਼ਾਈਨ ਬਹੁਤ ਸੋਹਣੇ ਆ, ਰੰਗ ਬਹੁਤ ਸੋਹਣੇ ਆ, ਟੌਪ ਟੌਪ ਦੀਆਂ ਚੀਜ਼ਾਂ ਦੇ ਰਹੇ ਆ ਤੁਹਾਨੂੰ।
ਬਿਲਕੁਲ ਭਾਜੀ।
ਆ ਲਓ ਜੀ, ਦਿੱਲੀ ਬੰਬੇ ਵਾਲੇ ਰਾਣੀਆਂ ਮਹਾਰਾਣੀਆਂ ਵਾਲੇ ਮਾਡਰਨ ਵਾਲੇ ਸੂਟ ਵੀ ਸਾਡੇ ਕੋਲ ਆ ਗਏ ਆ, ਜਿਹੜੇ ਬਾਜ਼ਾਰ ਦੇ ਵਿੱਚ ਅੱਠ ਹਜ਼ਾਰ ਰੁਪਈਆ ਮੰਗਦਾ, ਕੋਈ ਪਚਾਸੀ ਸੌ ਰੁਪਈਆ ਮੰਗਦਾ, ਸਾਡੇ ਕੋਲ ਆ ਜਾਓ। ਹੈਵੀ ਸੂਟ, ਵਧੀਆ ਦੁਪੱਟੇ, ਡਿਜ਼ਾਈਨਰ ਤੁਹਾਨੂੰ ਤਿੰਨ ਤਿੰਨ ਹਜ਼ਾਰ, ਸ਼ੀਸ਼ਿਆਂ ਨਾਲ ਜੜਿਆ ਪਿਆ। ਮੋਰ ਉੱਤੇ ਵੀ ਦੇਖੋ ਕਿੱਦਾਂ ਡਿਜ਼ਾਈਨ ਮੋਰ ਦਾ ਬਣਿਆ ਹੋਇਆ ਨਾ। ਆਹ ਦੇਖੋ ਕਿੰਨਾ ਐਨ ਟੌਪ ਦੀ ਕੁਆਲਿਟੀ ਕੰਮ ਕੀਤਾ, ਕੱਲਾ ਕੱਲਾ ਤੁਸੀਂ ਇਹਦੇ ਉੱਤੇ ਚੈੱਕ ਕਰ ਲਓ, ਹਰ ਇੱਕ ਚੀਜ਼ ਦਾ ਤੁਹਾਡਾ ਫਾਇਦਾ। ਇਹ ਰੇਟ ਕਿੰਨਾ? ਸਿਰਫ ਤੇ ਸਿਰਫ ਤੁਹਾਨੂੰ ਪੈਂਤੀ ਅਠੱਤੀ ਸੌ, ਹੋਲਸੇਲ ਰੇਟਾਂ ਤੋਂ ਵੀ ਸਸਤੇ ਦੇ ਰਹੇ ਆ। ਇਸ ਤੋਂ ਇਲਾਵਾ ਤੁਸੀਂ ਅਨਾਰਕਲੀ ਸੂਟ ਲੈਣੇ ਆ, ਡਰੈਸਾਂ ਲੈਣੀਆਂ, ਲਹਿੰਗੇ ਲੈਣੇ ਆ, ਉਹਦੇ ਵਿੱਚ ਵੀ ਆ ਤੁਸੀਂ ਹੁਣ ਚੀਜ਼ਾਂ ਚੈੱਕ ਕਰੋ, ਰੇਟ ਵੀ ਸੁਣ ਲਓ ਤੁਸੀਂ।
ਦੇਖੋ ਜੀ, ਡਿਫਰੈਂਟ ਚੀਜ਼ਾਂ ਲੈ ਕੇ ਆਉਂਦੇ ਆ। ਆ ਜਿਹੜਾ ਤੁਸੀਂ ਸੂਟ ਦੇਖ ਰਹੇ ਹੋ, ਜਿਹੜੀ ਅਨਾਰਕਲੀ ਦੇਖ ਰਹੇ ਹੋ ਭਾਜੀ, ਇਹ ਕਿੰਨੇ ਦੀ ਹੋਊਗੀ ਮਾਰਕੀਟ ਵਿੱਚ? ਦਸ ਤੋਂ ਪੰਦਰਾਂ ਹਜ਼ਾਰ ਦੀ ਹੈ, ਪਰ ਅਸੀਂ ਦੇਣੀ ਹੈ ਪੰਤਾਲੀ ਸੌ ਰੁਪਏ ਦੀ ਕਰੇਵ ਤੇ।
ਸੋ ਲਓ ਜੀ, ਇਸ ਤੋਂ ਇਲਾਵਾ ਤੁਸੀਂ ਰੰਗ ਕਿਸੇ ਨੇ ਬਲੈਕ ਲੈਣਾ ਤਾਂ ਬਲੈਕ ਵੀ ਲੈ ਸਕਦੇ ਆ ਨਾ। ਇਹ ਕੋਈ ਪੰਦਰਾਂ ਹਜ਼ਾਰ ਅਠਾਰਾਂ ਹਜ਼ਾਰ ਨਹੀਂ, ਆ ਰੇਟ ਦੇਖੋ ਲਿਖ ਕੇ ਲਾਤਾ ਬਵੰਜਾ ਸੌ ਪੰਜਾਹ ਰੁਪਏ ਦੇ ਵਿੱਚ, ਮਤਲਬ ਪੰਜ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਅਨਾਰਕਲੀ ਦੇ ਦੇਣੀ ਆ।
ਆ ਚੱਕੋ ਜੀ, ਰਾਇਲ ਬਲੂ ਅਨਾਰਕਲੀ ਹੈ, ਸਾਢੇ ਸੈਂਤੀ ਸੌ ਰੁਪਏ ਦੀ ਹੋਊਗਾ।
ਦੇਖੋ ਸਾਡੇ ਕੋਲ ਵੈਡਿੰਗ ਸੂਟਾਂ ਦੀ ਵੀ ਬਹੁਤ ਸਾਰੀ ਭਰਮਾਰ ਹੈਗੀ ਆ। ਸਾਡੇ ਕੋਲ ਵੈਸੇ ਵੈਡਿੰਗ ਸੂਟ ਤਾਂ ਚੌਦਾਂ ਪੰਦਰਾਂ ਸੌ ਤੋਂ ਸ਼ੁਰੂ ਹੋ ਜਾਂਦਾ, ਉਦੋਂ ਉੱਪਰ ਜਿੱਦਾਂ ਦੀ ਵੈਰਾਈਟੀ ਚਾਹੀਦੀ ਤੁਸੀਂ ਲੈ ਕੇ ਜਾ ਸਕਦੇ ਆ। ਹਰ ਇੱਕ ਚੀਜ਼ ਇੱਕੋ ਹੀ ਛੱਤ ਹੇਠਾਂ ਤੁਹਾਨੂੰ ਮਿਲ ਜਾਣੀ ਆ।